ਲਓ ਜੀ ਦੋਸਤੋ, ਆ ਗਏ ਆਪਾਂ ਪਿੰਡ 'ਚ। ਪਿੰਡ 'ਚ ਚੱਲ ਰਹੀਆਂ ਨੇ ਵੋਟਾਂ, ਵੋਟਾਂ 'ਚ ਸਰਪੰਚੀ ਹੈ, ਸਰਪੰਚੀ 'ਚ ਬਣਨਗੇ ਆਪਣੇ। ਦੇਖੋ ਜੀ, ਘਰ ਦੇ ਵੀ ਖੜੇ ਨੇ। ਤੇ ਲਓ ਜੀ, ਦੇਖੋ ਜੀ, ਸਾਡੇ ਨਾਲ ਕਿੰਨੇ, ਦੇਖੋ ਜੀ, ਆਹ ਸਾਰੇ ਨਾ ਵੋਟਾਂ ਮੰਗਣ ਜਾਣੇ ਜੋ ਕਿ ਸਰਪੰਚ ਬਣਨਗੇ। ਦੇਖੋ ਜੀ, ਸਭ ਤੋਂ ਘੱਟ ਉਮਰ ਦੇ ਸਾਡੇ। ਲਓ ਜੀ ਦੋਸਤੋ, ਜਾ ਰਹੇ ਨੇ ਮੂਹਰੇ ਮੂਹਰੇ ਸਾਰੇ। ਦੇਖੋ ਜੀ, ਬੰਦੇ ਦਿਖਾਣਾ ਮੈਂ ਤੁਹਾਨੂੰ ਕਿੰਨੇ ਨੇ, ਕਿੰਨਾ ਟਾਈਮ ਲੱਗ ਜੂਗਾ। ਦੇਖੋ ਜੀ, ਸਾਰੇ ਇੱਕ ਇੱਕ ਘਰ ਜਾ ਕੇ ਆ ਰਹੇ ਨੇ। ਦੇਖੋ, ਲਓ ਜੀ ਮਿੱਤਰੋ, ਹੈ ਤਾਂ ਦੇਖੋ ਜੀ, ਸਾਡੇ ਸਾਰੇ ਮੈਂਬਰ, ਸਰਪੰਚ, ਪੰਚ ਸਾਰੇ ਦੇਖੋ ਜੀ, ਪੂਰਾ ਪਿੰਡ ਹੀ ਆ ਦੇਖੋ। ਲਓ ਜੀ, ਦੇਖ ਲਓ, ਪੂਰਾ ਪਿੰਡ ਆ ਦੇਖੋ ਜੀ ਦੋਸਤੋ। ਲਓ ਜੀ ਦੋਸਤੋ, ਚਲੋ ਚਲੋ ਚਲੋ, ਦੇਖੋ ਜੀ, ਲਾਈਨ ਦੇਖੋ ਕਿੱਡੀ ਲੰਮੀ ਲੱਗੀ ਉੱਥੇ। ਆਜੋ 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 ਆਜੋ, ਨਿਕਲ ਆਓ, ਰਸਤਾ ਦੇ ਦਿਓ ਸਾਰੇ। ਆਜੋ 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 ਆਜੋ। ਲਓ ਜੀ, ਦੇਖੋ ਜੀ, ਕਿੰਨੇ ਇੱਕ ਘਰ 'ਚ ਜਾ ਕੇ ਆਂਦੇ ਨੇ, ਆਏ ਰਹੇ ਨੇ ਦੇਖੋ। ਲਓ ਜੀ, ਆਏ ਰਹੇ ਨੇ ਹਜੇ, ਦੇਖੋ ਜੀ। ਆਇਓ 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 ਦੋਸਤੋ, ਆਏ ਰਹੇ ਨੇ ਹਜੇ ਬਹੁਤ ਦੂਰ ਤੱਕ। ਦੇਖੋ ਜੀ, ਹੋ ਦੇਖੋ ਜੀ, ਕਿੱਥੇ ਤੱਕ ਗਏ ਹੋਏ। ਚਲੋ ਜੀ, ਹਨੇਰਾ ਬਹੁਤ ਆ ਤੁਹਾਨੂੰ। ਲਓ ਜੀ ਦੋਸਤੋ, ਚਲੋ ਜੀ, ਮਿਲਦੇ ਆ ਥੋੜੀ ਦੇਰ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਦੇਖੋ ਜੀ, ਸਭ ਤੋਂ ਘੱਟ ਉਮਰ ਦੇ ਆਏ ਨੇ ਸਰਪੰਚ ਉੱਭਰ ਕੇ। ਚਲੋ ਜੀ, ਪੂਰੀ ਸਪੋਰਟ ਕਰ ਰਹੇ ਨੇ ਸਾਰੇ ਨੌਜਵਾਨ, ਤੇ ਕਿਉਂਕਿ ਸਾਡੀ ਆਪਣੀ ਹੀ ਛੋਟੀ ਗੁੜੀਆ ਖੜੀ ਹੋ ਰਹੀ ਹੈ ਕਿ ਨਹੀਂ? ਆਪਣੀ ਛੋਟੀ ਗੁੜੀਆ ਹੀ ਖੜੀ ਹੋ ਰਹੀ ਹੈ। ਚਲੋ ਜੀ ਦੋਸਤੋ, ਫੁੱਲ ਸਪੋਰਟ ਆਪਣੀ। ਤੇ ਚਲੋ ਜੀ, ਦੇਖੋ ਜੀ, ਸਾਰੇ ਆਏ ਹੋਏ। ਲਓ ਜੀ ਦੋਸਤੋ, ਗੁੱਡ ਮਾਰਨਿੰਗ। ਉੱਠ ਗਏ, ਸੁਬਹ ਹੋ ਗਈ ਹੈ। ਲਓ ਜੀ, ਸਾਰੇ ਕਰ ਰਹੇ ਨੇ। ਦੇਖੋ ਜੀ, ਕੋਈ ਕੋਲਗੇਟ ਕਰ ਰਿਹਾ ਹੈ, ਕੋਈ ਖਾ ਰਹਾ ਹੈ, ਕੋਈ ਬੈਠਾ ਹੈ, ਕੋਈ ਤਿਆਰ ਹੋ ਗਿਆ।
ਰਾਧੇ ਰਾਧੇ ਮਿੱਤਰੋ, ਮੈਂ
ਲਓ ਜੀ ਦੋਸਤੋ, ਲਓ ਜੀ, ਇਹ ਚੱਲਿਆ ਸ਼ੌਪ ਤੇ। ਆਪਾਂ ਹੁਣ ਨਹਾਵਾਂ ਧੋਵਾਂਗੇ ਤੇ ਇੱਧਰ ਸਫਾਈ ਹੋ ਰਹੀ ਆ। ਤੇ ਲੈ ਦਵਾਈ ਮਿਲ ਗਈ ਹੈ ਨੈਂਸੀ ਦੀ, ਜੋ ਕਿ ਨੈਂਸੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਗੱਦੇ ਚੱਕ ਕੇ ਦੇਖ ਲੈ, ਇਹਨਾਂ ਨੇ ਪਰਸੋਂ ਦੇਖੇ ਨਹੀਂ ਹੈਗੇ ਗੱਦੇ ਚੱਕ ਕੇ, ਇਹਨਾਂ ਨੂੰ ਤਾਂ ਐਂ ਕਿਹਾ ਹੀ ਮਿਲ ਜੂਗੀ ਦਵਾਈ। ਚਲੋ ਦਵਾਈ ਮਿਲ ਗਈ ਹੈ ਨੈਂਸੀ ਦੀ ਅੱਖਾਂ ਪਾਉਣ ਵਾਲੀ। ਤੇ ਕਿਹਾ ਸੀ ਮੈंने, ਮੈਂ ਕਿਹਾ ਗੱਦਾ ਚੱਕ ਕੇ ਦੇਖ ਲਓ, ਕਈ ਵਾਰ ਗੱਦੇ ਦੇ ਥੱਲੇ ਵੜ ਜਾਂਦੀ ਹੈ ਗੋਲ ਗੋਲ। ਤੇ ਲਓ ਜੀ, इधर देख लो, फोन के साथ खा रही है, ये पी रही है। और मयंक राणा अभी पड़ा है, अभी अभी सोया है, सारी रात सोता नहीं है, दिन में ये सोता है, रात इसकी ड्यूटी होती है, नाइट ड्यूटी होती है इसकी। चलो जी दोस्तों, शुक्र है दवाई मिल गई है नैन्सी की। और ये ना हमारे ऐसे ही करते हैं बच्चे। ते चलो जी, कोई बात नहीं है, ते मिल गया सब कुछ। चलो मिलते हैं फिर थोड़ी देर में, ठीक है दोस्तों।
आजा, आजा।
ਲਓ ਜੀ ਦੋਸਤੋ, ਨਹਾ ਧੋ ਲਏ, ਰੈਡੀ ਸ਼ੈਡੀ ਹੋ ਗਏ ਆ ਤੇ ਰੋਟੀ ਪਾਣੀ ਖਾ ਲਈ ਹੈ ਤੇ ਪੋਚੇ ਵੀ ਲੱਗ ਰਹੇ ਨੇ ਤੇ ਸਾਰਾ ਕੁਝ ਕਰ ਰਹੇ ਨੇ ਇਹ। ਤੇ ਲਓ ਜੀ, ਮਯੰਕ ਰਾਣਾ ਸੋ ਰਿਹਾ ਏ, ਹੁਣੇ ਸੁੱਤਾ ਉੱਠਿਆ ਸੀ, ਹੁਣੇ ਸੁੱਤਾ ਏ। ਤੇ ਲਓ ਜੀ, ਆਪਾਂ ਚੱਲਦੇ ਹਾਂ ਹੁਣ ਸਬਜ਼ੀ ਭਾਜੀ ਲੈਣ ਚੱਲਦੇ ਹਾਂ, ਜਿਹੜਾ ਕੰਮ ਆ ਆਪਣਾ। ਤੇ ਸੁਨੇਹਾ ਰਾਣੀ ਪੜ੍ਹ ਰਹੀ ਆ ਤੇ ਮੋਬਾਈਲ ਦੇਖ ਰਹੀ ਆ, ਦੋਨੇ ਕੰਮ ਕਰ ਰਹੀ ਆ ਉਹ। ਤੇ ਚਲੋ ਜੀ ਮਿੱਤਰੋ, ਸਬਜ਼ੀ ਭਾਜੀ ਲੈ ਕੇ ਆਨੇ ਆ, ਫਿਰ ਮਿਲਦੇ ਆ ਤੁਹਾਨੂੰ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਲੈਣ ਆਇਆ ਸਬਜ਼ੀ, ਜੋ ਕਿ ਆਲੂ ਲੈ ਰਹੇ ਆ। ਦੇਖੋ ਜੀ ਆਲੂ ਤੇ ਸੇਬ ਵੀ ਪਏ ਨੇ, ਸਾਰਾ ਸਮਾਨ ਲੈ ਕੇ ਜਾਵਾਂਗੇ, ਠੀਕ ਆ ਦੋਸਤੋ। ਮਿਲਦੇ ਆ ਫਿਰ ਥੋੜ੍ਹੀ ਦੇਰ 'ਚ ਤੁਹਾਨੂੰ, ਠੀਕ ਆ ਮਿੱਤਰੋ। लो जी दोस्तों, ले आके आए हैं सामान। देखो सामान में आया है, डोसे का भी सामान आया है दोस्तों, आलू भी आए हैं, टमाटर भी आए हैं, सारा कुछ आया है दोस्तों। चलो जी कोई बात नहीं है, अभी एक आइटम और रह गई है, सो सो के जागते हैं, बोल रहे हैं कि एक नारियल भी लेके आना था, सो सो के जागते हैं। चलो कोई बात नहीं, लेके आएंगे, ठीक है दोस्तों। अभी ये अपनी बातचीत कर रहे हैं आपस में, रोला पड़ गया है इनका, ठीक है दोस्तों। मिलते हैं फिर, लेके आते हैं सामान, ठीक है दोस्तों। ਲਓ ਜੀ ਦੋਸਤੋ, ਆ ਗਏ ਹੈ ਦੁਪਹਿਰ ਦੀ ਰੋਟੀ ਲੈਣ ਤੇ ਰੋਟੀ ਬਣ ਗਈ, ਜੋ ਕਿ ਆਪਾਂ ਕੱਦੂ ਲੈ ਕੇ ਆਏ ਤੇ, ਤੇ ਰੋਟੀ ਬੰਨ੍ਹੀ ਗਈ ਹੈ ਦੇਖੋ ਜੀ ਟੀਫਨ 'ਚ। ਤੇ ਲਓ ਜੀ ਟੀਫਨ ਬੰਨ੍ਹਤੇ ਨੇ ਤੇ ਦੇਖੋ ਜੀ ਰੋਟੀ ਪੈਕ ਹੋ ਰਹੀ ਆ। ਤੇ ਰਾਤ ਨੂੰ ਬਣੂਗਾ ਆਪਣਾ ਡੋਸਾ, ਜੋ ਕਿ ਡੋਸੇ ਦਾ ਸਮਾਨ ਆ। ਆਹ ਦੇਖੋ ਜੀ ਤਿਆਰ ਕਰਿਆ ਹੋਇਆ ਡੋਸੇ ਦਾ ਸਮਾਨ ਦੋਸਤੋ। ਤੇ ਇਹ ਹੈਗੀ ਆ ਉੜਦ, ਚੌਲ ਤੇ ਛੋਲੇ ਤੇ ਸਾਰਾ ਕੁਛ ਪੈਂਦਾ ਏ। ਇਹ ਸਾਰਾ ਸਮਾਨ ਆ ਜੀ, ਉਹ ਆ ਉਹਦਾ ਆਪਣਾ ਡੋਸਾ ਬਣੂਗਾ ਦੋਸਤੋ, ਹੋਮਮੇਡ ਡੋਸਾ। ਤੇ ਦੇਖੋ ਜੀ ਰੋਟੀਆਂ ਪਾਣੀ ਖਾ ਕੇ ਦੇਖੋ ਜੀ ਪਏ ਨੇ। ਲਓ ਜੀ ਦੋਸਤੋ, ਤੇ ਕੀ?
कौन लेट रहा है?
ਲਓ ਜੀ ਦੇਖ ਲਓ, ਆਹ ਲੇਟ ਰਹੀ ਆ।
किधर?
ਤੂੰ ਲੇਟ ਰਹੀ ਆ, ਉਹ ਲੇਟ ਰਿਹਾ ਏ ਮਯੰਕ ਰਾਣਾ। ਓ ਮਯੰਕ, ਓਏ ਮਯੰਕ, ਲਓ ਜੀ ਮਯੰਕ।
इसने कपड़े नहीं पहन रखे।
ਲਓ ਜੀ, ਕੋਈ ਗੱਲ ਨਹੀਂ, ਫਿਰ ਬੱਚੇ ਨੇ, ਫਿਰ ਬੱਚੇ ਕੀ ਉਹ ਨੇ। ਚਲੋ ਜੀ, ਕੋਈ ਗੱਲ ਨਹੀਂ, ਬੱਚੇ ਨੇ। ਚਲੋ ਦੋਸਤੋ, ਆਪਾਂ ਤੁਹਾਨੂੰ ਠਾਕੁਰ ਜੀ ਦੇ ਕਰਾ ਦਿੰਦੇ ਹਾਂ ਦਰਸ਼ਨ। ਲਓ ਜੀ, ਠਾਕੁਰ ਜੀ ਦੇ ਕੀਜੀਏ ਦਰਸ਼ਨ। ਔਰ ਲਓ ਜੀ, ਮਿਲਦੇ ਹਾਂ ਫਿਰ, ਠੀਕ ਆ ਦੋਸਤੋ। ਆਪਾਂ ਚੱਲਦੇ ਹਾਂ ਸ਼ਾਪ ਤੇ ਰੋਟੀ ਲੈ ਕੇ, ਠੀਕ ਆ ਦੋਸਤੋ, ਸਾਡੇ ਨਾਲ ਬਣੇ ਰਹੋ ਤੁਸੀਂ। ਓਕੇ ਜੀ। लो जी दोस्तों, आ गए हैं शॉप से, जो मंगाया था उन्होंने, नारियल लेके आए हैं और साथ में ले आए अमरूद। आपको दिखा देता हूँ, अमरूद लेके आया हूँ दोस्तों, अमरूद।
जो कि तुम्हारे सरा बिना किसी टेस्ट के, फीका।
हैं? हाँ, देखो ये अमरूद है, अमरूद पूरा टेस्टी अमरूद। लो जी, खा के देखते हैं। और ये बना रहे हैं फिलहाल डोसा, देखिए डोसा बनाएंगे घर। ये क्या है इसमें? ये के डोसे का सामान है और इसमें क्या है, सब्जी बन रही है, सब्जी आलू उबाल रहे हैं, डोसे का सामान बनेगा दोस्तों, और डोसा बनेगा।
आलू।
और लो जी दोस्तों, ਮਯੰਕ ਰਾਣੇ ਕੇ ਵੀ ਦਰਸ਼ਨ ਕਰੋ ਜੀ। ਲੋ ਜੀ, ਬਾਸੀਆਂ ਲੈ ਰਿਹਾ ਏ ਤੇ ਆਪਣੀ ਮਾਸੀ ਦੀ ਗੋਦ 'ਚ। ਤੇ ਲੋ ਜੀ ਦੋਸਤੋ, ਤੇ ਦੇਖੋ ਜੀ, ਭਰ ਭਰ ਸਮਾਨ ਗੇਰਿਆ। ਕੀ ਆ ਇਹ?
ਰਾਈ।
ਰਾਈ, ਮੈਂ ਕਦੇ ਹੋਰ ਨਾ ਕੁਛ ਗੇਰਤੀ। ਤੇ ਲਓ ਜੀ ਮਿੱਤਰੋ, ਮਿਲਦੇ ਆ ਫਿਰ ਥੋੜੀ ਦੇਰ 'ਚ, ਠੀਕ ਆ ਦੋਸਤੋ। ਤੇ ਸੇਬ ਵੀ ਪਏ ਨੇ ਆਪਣੇ ਲਵੇ, ਦੇਖੋ ਜੀ, ਸਾਰਾ ਕੁਝ ਹੁੰਦਾ ਆਪਣੇ ਲਵੇ, ਠੀਕ ਆ ਦੋਸਤੋ। ਚਲੋ ਚੱਲਦੇ ਆ ਆਪਾਂ ਸ਼ਾਪ ਤੇ, ਤੇ ਮਿਲਦੇ ਆ ਫਿਰ ਜਦ ਡੋਸਾ ਬਣ ਜਾਊਗਾ, ਠੀਕ ਆ ਦੋਸਤੋ। ਓਕੇ ਜੀ, ਡੋਸਾ ਵਧੀਆ ਬਣਾ ਦੀ, ਬਣਾਉਣਾ ਆਂਦਾ ਵੀ ਆ?
ਯੈਸ।
ਆਂਦਾ ਏ?
ਕਿ ਪਹਿਲਾਂ ਕਦੀ ਬਣਾਇਆ ਹੀ ਨਹੀਂ।
ਲਓ ਜੀ ਦੋਸਤੋ, ਕਹਿੰਦੀ ਆਂਦਾ। ਆਹ ਕੀ ਆ?
ਇਹ ਚਟਨੀ ਬਣੇਗੀ।
ਚਟਣੀ ਬਣੇਗੀ ਦੋਸਤੋ, ਚਟਣੀ। ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ ਚ, ਬਣ ਜਾਣ ਦੇ ਫਿਰ, ਫਿਰ ਦਿਖਾਵਾਂਗੇ ਤੁਹਾਨੂੰ। ਲਓ ਜੀ ਦੋਸਤੋ, ਆ ਗਏ ਆਪਾਂ ਪਿੰਡ 'ਚ। ਪਿੰਡ 'ਚ ਚੱਲ ਰਹੀਆਂ ਨੇ ਵੋਟਾਂ, ਵੋਟਾਂ 'ਚ ਸਰਪੰਚੀ ਹੈ, ਸਰਪੰਚੀ 'ਚ ਬਣਨਗੇ ਆਪਣੇ। ਦੇਖੋ ਜੀ, ਘਰ ਦੇ ਵੀ ਖੜੇ ਨੇ। ਤੇ ਲਓ ਜੀ, ਦੇਖੋ ਜੀ, ਸਾਡੇ ਨਾਲ ਕਿੰਨੇ, ਦੇਖੋ ਜੀ, ਆਹ ਸਾਰੇ ਨਾ ਵੋਟਾਂ ਮੰਗਣ ਜਾਣੇ ਜੋ ਕਿ ਸਰਪੰਚ ਬਣਨਗੇ। ਦੇਖੋ ਜੀ, ਸਭ ਤੋਂ ਘੱਟ ਉਮਰ ਦੇ ਸਾਡੇ ਉਹ ਵੀ ਕੁੜੀ ਬਣਨਗੇ, ਆਪਣੀ ਗੁੜੀਆ। ਤੇ ਸਾਡੇ ਪਿੰਡ 'ਚ ਦੇਖੋ ਜੀ, ਦੇਖਦੇ ਹਾਂ ਕੀ ਬਣਦਾ ਫਿਰ ਸਰਪੰਚ ਦੀਆਂ ਵੋਟਾਂ 'ਚ, ਠੀਕ ਆ ਦੋਸਤੋ। ਫਿਲਹਾਲ ਅਸੀਂ ਮੰਗਣ ਜਾ ਰਹੇ ਹਾਂ, ਜੋ ਕਿ ਸਰਪੰਚੀ 'ਚ ਖੜੇ ਨੇ ਸਾਡੀ ਬਬੀਤਾ ਰਾਣੀ, ਠੀਕ ਹੈ ਦੋਸਤੋ। ਲਓ ਜੀ ਮਿੱਤਰੋ, ਦੇਖੋ ਜੀ, ਸਾਡੇ ਸਾਰੇ ਪਿੰਡ ਦੇ ਲੱਗੇ ਹੋਏ ਨੇ। ਦੇਖੋ ਜੀ, ਦੇਖੋ, ਸਾਰੀਆਂ ਸੰਗਤਾਂ ਖੜੀਆਂ ਨੇ। ਦੇਖੋ ਜੀ, ਸਾਰੇ ਦੇਖੋ ਜੀ, ਕਿੰਨਾ ਰਸ਼ ਆ ਸਾਰੇ ਵੋਟਾਂ 'ਚ, ਸਰਪੰਚੀ ਦੀਆਂ ਵੋਟਾਂ ਨੇ ਬਈ। ਤੇ ਚਲੋ ਜੀ, ਬਹੁਤ ਵਧੀਆ ਕੰਮ ਆ ਸਰਪੰਚੀ ਦੀ ਵੋਟਾਂ ਦਾ। ਤੇ ਲਓ ਜੀ, ਘਰ ਘਰ ਜਾ ਰਹੇ ਨੇ ਸਾਰੇ, ਤੇ ਜਾਣਾ ਜ਼ਰੂਰੀ ਆ ਬਾਈ। ਚਲੋ ਜੀ, ਮਿਲਦੇ ਆ ਫਿਰ ਥੋੜੀ ਦੇਰ ਚ, ਠੀਕ ਆ ਦੋਸਤੋ। ਸਾਰੇ ਕਿਤੇ ਜਾ ਆਈਏ ਤੇ ਸਾਰਿਆਂ ਨੂੰ ਹੱਥ ਜੋੜ ਕੇ ਕਹਿ ਦਈਏ, ਗੁੜੀਆ ਖੜੀ ਆ ਸਾਡੇ ਸਭ ਤੋਂ ਘੱਟ ਉਮਰ ਦੇ, ਸਭ ਤੋਂ ਘੱਟ ਸਰਪੰਚ, ਸਭ ਤੋਂ ਉਮਰ ਦੇ, ਤੇ ਬਬੀਤਾ ਰਾਣੀ, ਜੋ ਕਿ ਪਿੰਡ ਸਾਡੇ ਪਿੰਡੋਂ ਖੜੇ ਨੇ ਸਾਡੇ। ਲਓ ਜੀ ਦੋਸਤੋ, ਆ ਗਏ ਜੀ, ਆ ਗਏ ਸਾਡੇ ਸਾਰੇ। ਲਓ ਜੀ, ਦੇਖੋ ਜੀ, ਦੇਖੋ, ਸਾਰੇ ਆਸ਼ੀਰਵਾਦ ਦੇ ਰਹੇ ਨੇ। ਦੇਖੋ ਜੀ, ਸਰਪੰਚ ਸਾਰੇ ਆਸ਼ੀਰਵਾਦ ਦੇ ਰਹੇ ਨੇ ਸਰਪੰਚ ਸਾਹਿਬ ਨੂੰ। ਹਜੇ ਖੜੇ ਨੇ, ਜਿੱਤ ਵੀ ਜਾਣਗੇ, ਪੱਕੀ ਹੋ ਜਾਣਗੀਆਂ ਫਿਰ ਆਪਣਾ। ਤੇ ਲਓ ਜੀ, ਸਾਰੇ ਦੇਖੋ ਜੀ, ਨੌਜਵਾਨ ਸਾਰੇ ਨੇ ਆਪਣੇ।
ਹਾਂ ਜੀ, ਹਾਂ, ਨੌਜਵਾਨ।
ਦੇਖੋ ਜੀ, ਸਾਰੇ ਨੌਜਵਾਨ ਨੇ। ਅੱਧੇ ਤਾਂ ਨੌਜਵਾਨ ਸਾਡੇ ਬਾਹਰ ਵਗ ਗਏ ਕੈਨੇਡਾ ਕਨੂਡਾ। ਚਲੋ ਜੀ, ਲਓ ਜੀ, ਦੇਖੋ ਜੀ, ਸਾਰੇ ਲੱਗੇ ਹੋਏ। ਲਓ ਜੀ, ਦੇਖੋ ਜੀ, ਇੱਕ ਇੱਕ ਘਰ 'ਚ ਇੰਨੇ ਜਣੇ ਜਾਂਦੇ ਨੇ, ਦੇਖੋ ਜੀ।
ਲਓ ਜੀ, ਮੈਂ ਵੀ ਆ ਜਾਇਆ ਕਰਾਂ ਨਾਲ। ਲਓ ਜੀ, ਲੋਹੜੀ ਵੀ ਲੋਹੜੀ, ਸਾਡੀ ਲੋਹੜੀ ਮਨਾਓ ਹੈਂ। ਲਓ ਜੀ, ਸਾਡਾ ਸਰਪੰਚ ਬਣਾਓ। ਲਓ ਜੀ ਦੋਸਤੋ, ਆ ਗਏ ਅਸੀਂ ਤੇ ਦੇਖੋ ਜੀ, ਆ ਗਏ ਘਰ ਘਰ ਜਾ ਕੇ ਅਸੀਂ। ਲਓ ਜੀ ਦੋਸਤੋ, ਆ ਗਏ ਅਸੀਂ ਆਪਣੇ ਜੋ ਕਿ ਮੇਰੇ ਫੇਵਰੇਟ ਨੇ ਯੂਟਿਊਬਰ। ਦੇਖੋ ਜੀ, ਮੇਰੇ ਸਬਸਕ੍ਰਾਈਬਰ ਨੇ, ਫੁੱਲ ਸਬਸਕ੍ਰਾਈਬਰ, ਮੇਰੀ ਵੀਡੀਓ ਰੋਜ਼ਾਨਾ ਦੇਖਦੇ ਨੇ। ਇਹ ਮੇਰੇ ਚਾਚਾ ਸ੍ਰੀ ਨੇ, ਤਾਂ ਦੇਖਦੇ ਨੇ ਦੋਸਤੋ। ਤੇ ਲਓ ਜੀ, ਇਹ ਜ਼ਰੂਰ ਦੇਖਦੇ ਨੇ। ਆਪਣੇ ਹੈਗੇ ਨੇ ਬੰਬੇ ਫੈਸ਼ਨ ਵਾਲੇ ਨੇ ਦੋਸਤੋ, ਬੰਬੇ ਫੈਸ਼ਨ ਭਵਾਨੀਗੜ੍ਹ। ਠੀਕ ਹੈ ਦੋਸਤੋ, ਚਲੋ ਜੀ, ਦੇਖੋ ਜੀ, ਸੰਗਤਾਂ ਆ ਗਈਆਂ। ਦੇਖੋ ਜੀ, ਹਰੇ ਘਰ ਘਰ ਜਾ ਕੇ ਵੋਟਾਂ ਮੰਗਦੇ ਹੋਏ ਦੇਖੋ ਜੀ। ਤੇ ਚਲੋ ਜੀ, ਦੇਖੋ ਸਾਰਾ ਇਕੱਠਾ ਹੋਇਆ ਪਿਆ ਨਗਰ। ਆ ਜਾਓ ਫਟਾਫਟ, ਆ ਜਾਓ, ਬਹੁਤ ਘਰ ਨੇ, ਲੇਟ ਹੋ ਜਾਂਗੇ ਆਪਾਂ। ਫਟਾਫਟ ਆ ਜਾਓ ਦੋਸਤੋ, ਫਟਾਫਟ। ਆ ਲਓ ਜੀ, ਪਿੰਡ ਦਾ ਸਾਰਾ ਹੀ ਬੰਦਾ ਖੜਾ ਦੇਖੋ ਜੀ, 200-300 ਬੰਦਾ ਹੈ। ਦੇਖੋ ਜੀ, ਸਾਰੇ ਹੀ ਖੜੇ ਨੇ। ਦੇਖੋ ਜੀ ਸਾਰਾ, ਦੇਖੋ ਜੀ, ਆ ਦੇਖੋ, ਐਡਾ ਘਰ ਨਹੀਂ ਹੁੰਦਾ ਜਿੰਨੇ ਬੰਦੇ ਵੜ ਜਾਂਦੇ ਨੇ। ਲਓ ਜੀ ਮਿੱਤਰੋ, ਦੇਖੋ ਤੁਸੀਂ, ਪੂਰਾ ਹੀ ਤਹਿਲਕਾ ਮਚਾਇਆ ਪਿਆ। ਦੇਖੋ ਜੀ, ਸਭ ਤੋਂ ਘੱਟ ਉਮਰ ਦੇ ਉੱਭਰ ਕੇ ਆਏ ਨੇ ਸਾਡੇ ਸਰਪੰਚ ਬਣਨ ਨੂੰ, ਸਾਡੇ ਪਿੰਡ ਦੀ ਸ਼ਾਨ। ਦੇਖੋ ਜੀ, ਸਭ ਤੋਂ ਘੱਟ ਉਮਰ ਦੇ ਆਏ ਨੇ ਸਰਪੰਚ ਉੱਭਰ ਕੇ। ਚਲੋ ਜੀ, ਪੂਰੀ ਸਪੋਰਟ ਕਰ ਰਹੇ ਨੇ ਸਾਰੇ ਨੌਜਵਾਨ, ਤੇ ਕਿਉਂਕਿ ਸਾਡੀ ਆਪਣੀ ਹੀ ਛੋਟੀ ਗੁੜੀਆ ਖੜੀ ਹੋ ਰਹੀ ਹੈ ਕਿ ਨਹੀਂ? ਆਪਣੀ ਛੋਟੀ ਗੁੜੀਆ ਹੀ ਖੜੀ ਹੋ ਰਹੀ ਹੈ। ਚਲੋ ਜੀ ਦੋਸਤੋ, ਫੁੱਲ ਸਪੋਰਟ ਆਪਣੀ। ਤੇ ਚਲੋ ਜੀ, ਦੇਖੋ ਜੀ, ਸਾਰੇ ਆਏ ਹੋਏ। ਲਓ ਜੀ ਮਿੱਤਰੋ, ਪਹੁੰਚ ਗਏ ਫਿਰ। ਦੇਖੋ ਜੀ ਸਾਰੀਆਂ ਸੰਗਤਾਂ। ਲਓ ਜੀ, ਦੇਖੋ ਜੀ, ਸਾਡੇ ਸਾਬਕਾ ਸਰਪੰਚ ਸਾਹਿਬ ਦੇ ਘਰੇ ਆ ਗਏ। ਲਓ ਜੀ ਦੋਸਤੋ, ਆ ਗਏ ਸਾਰੇ। ਦੇਖੋ ਜੀ, ਸਾਡੇ ਨਾਲ ਸਾਰੇ ਸਾਬਕਾ ਸਰਪੰਚ ਵੀ ਨੇ। ਆਏ ਰਹੇ ਨੇ, ਆਈ ਜਾਣ ਦੇ, ਇਹ ਤਾਂ ਖਾਸੇ ਬੰਦੇ ਨੇ। ਬਹੁਤ ਬੰਦਾ, ਬਹੁਤ ਇਕੱਠ ਆ ਬਾਈ। ਲਓ ਜੀ ਦੋਸਤੋ, ਲਓ ਜੀ, ਤੁਹਾਨੂੰ ਦਿਖਾਈ ਜਾਊਂਗਾ ਪਲ ਪਲ ਦੀਆਂ ਖਬਰਾਂ ਨੇ ਨਾ, ਖਬਰਾਂ ਨਹੀਂ, ਬਲੌਗ ਆਪਣਾ ਦੋਸਤੋ, ਠੀਕ ਆ। ਤੇ ਚਲੋ ਦੇਖੋ ਜੀ ਸਾਰੇ। ਲਓ ਜੀ ਦੋਸਤੋ, ਜਾ ਰਹੇ ਨੇ ਮੂਹਰੇ ਮੂਹਰੇ ਸਾਰੇ। ਦੇਖੋ ਜੀ, ਬੰਦੇ ਦਿਖਾਣਾ ਮੈਂ ਤੁਹਾਨੂੰ ਕਿੰਨੇ ਨੇ, ਕਿੰਨਾ ਟਾਈਮ ਲੱਗ ਜੂਗਾ। ਦੇਖੋ ਜੀ, ਸਾਰੇ ਇੱਕ ਇੱਕ ਘਰ ਜਾ ਕੇ ਆ ਰਹੇ ਨੇ। ਦੇਖੋ, ਲਓ ਜੀ ਮਿੱਤਰੋ, ਹੈ ਤਾਂ ਦੇਖੋ ਜੀ, ਸਾਡੇ ਸਾਰੇ ਮੈਂਬਰ, ਸਰਪੰਚ, ਪੰਚ ਸਾਰੇ ਦੇਖੋ ਜੀ, ਪੂਰਾ ਪਿੰਡ ਹੀ ਆ ਦੇਖੋ। ਲਓ ਜੀ, ਦੇਖ ਲਓ, ਪੂਰਾ ਪਿੰਡ ਆ ਦੇਖੋ ਜੀ ਦੋਸਤੋ।
ਲਓ ਜੀ ਦੋਸਤੋ, ਚਲੋ ਚਲੋ ਚਲੋ, ਦੇਖੋ ਜੀ ਲਾਈਨ ਦੇਖੋ ਕਿੱਡੀ ਲੰਮੀ ਲੱਗੀ ਉੱਥੇ। ਆਜੋ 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 ਆਜੋ, ਨਿਕਲ ਆਓ, ਰਸਤਾ ਦੇ ਦਿਓ ਸਾਰੇ। ਆਜੋ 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 ਆਜੋ। ਲਓ ਜੀ ਦੇਖੋ ਜੀ ਕਿੰਨੇ ਇੱਕ ਘਰ 'ਚ ਜਾ ਕੇ ਆਂਦੇ ਨੇ, ਆਏ ਰਹੇ ਨੇ ਦੇਖੋ। ਲਓ ਜੀ ਆਏ ਰਹੇ ਨੇ ਹਜੇ, ਦੇਖੋ ਜੀ। ਆਇਓ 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 ਦੋਸਤੋ, ਆਏ ਰਹੇ ਨੇ ਹਜੇ ਬਹੁਤ ਦੂਰ ਤੱਕ। ਦੇਖੋ ਜੀ, ਹੋ ਦੇਖੋ ਜੀ ਕਿੱਥੇ ਤੱਕ ਗਏ ਹੋਏ ਨੇ। ਚਲੋ ਜੀ ਹਨੇਰਾ ਬਹੁਤ ਆ ਤੁਹਾਨੂੰ। ਲਓ ਜੀ ਦੋਸਤੋ, ਚਲੋ ਜੀ ਮਿਲਦੇ ਆ ਥੋੜੀ ਦੇਰ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਲਓ ਜੀ ਮਿੱਤਰੋ, ਹੁਣ ਦੇਖੋ ਜੀ ਲੇਟ ਹੋ ਗਏ, 8 ਵੱਜ ਗਏ ਨੇ। ਦੇਖੋ ਜੀ ਦੋਸਤੋ, 8 ਵੱਜ ਗਏ। ਲਓ ਜੀ ਨਿੱਕਾ ਸਰਪੰਚ ਆ ਗਿਆ ਦੋਸਤੋ। ਲਓ ਜੀ ਦੇਖੋ ਜੀ, ਚਲੋ ਜੀ ਲੇਟ ਹੋ ਜਾਂਗੇ। ਦੇਖੋ ਮੈਨੇ ਜਾਣਾ ਵੀ ਆਪਣੇ ਸ਼ਹਿਰ ਬਾਈ, ਘਰ ਜਾਣਾ ਆਪਣੇ। ਤੇ ਚਲੋ ਜੀ ਦੇਖਦੇ ਹਾਂ ਹੁਣ ਥੋੜਾ ਜਿਹਾ ਹੋਰ ਜਾ ਜਾਂਦੇ ਆ ਦੋ ਚਾਰ ਘਰ, ਫਿਰ ਚੱਲਦੇ ਆ ਆਪਾਂ। ਤੁਹਾਨੂੰ ਹੁਣ ਘਰੇ ਹੀ ਮਿਲੂੰਗਾ ਮੈਂ, ਠੀਕ ਆ ਦੋਸਤੋ। ਰਸਤੇ 'ਚ ਮੈਂ ਤੁਹਾਨੂੰ ਰਾਤ ਦਾ ਕੀ ਦਿਖਾਊਂ ਵਲੋਗ ਹੁਣ ਮੈਂ ਤੁਹਾਨੂੰ, ਠੀਕ ਆ ਦੋਸਤੋ। ਲਓ ਜੀ ਦੋਸਤੋ, ਅਸੀਂ ਸਾਰਾ ਪਿੰਡ ਅਸੀਂ ਨੇ ਕਵਰ ਕਰ ਲਿਆ ਏ ਤੇ ਸਾਰਾ ਇਕੱਠ ਦੇਖੋ ਜੀ, ਹਜੇ ਉੱਦਾਂ ਵਧੀਆ ਹੋ ਜਾਂਦਾ ਇਕੱਠ, ਜਿਵੇਂ ਵੀ ਜਾਈ ਜਾਂਦੇ ਆ ਉਵੇਂ ਹੀ ਬੰਦੇ ਸਾਡੇ ਨਾਲ ਜੁੜੀ ਜਾਂਦੇ ਨੇ। ਤੇ ਸਾਰਾ ਪਿੰਡ ਦੇਖ ਲਓ, ਸਾਰਾ ਪਿੰਡ ਜੁੜ ਗਿਆ ਜੀ। ਤੇ ਲਓ ਜੀ ਅਸੀਂ ਆਏ ਆ ਹੁਣ ਦੁੱਲੇ ਭੱਟੀ ਦੇ ਘਰ ਲਵੇ ਆ ਗਏ। ਤੇ ਆਹ ਦੇਖੋ ਜੀ ਉਹਦਾ ਮੁੰਡਾ ਖੜਾ ਏ ਦੁੱਲੇ ਸਿੰਘ ਦਾ, ਦੇਖੋ ਜੀ ਵੱਡਾ ਮੁੰਡਾ ਤੇ ਛੋਟਾ ਮੁੰਡਾ। ਇਹ ਮੇਰੇ ਦੋਸਤ ਦੇ ਮੁੰਡੇ ਨੇ, ਆਪਣੇ ਭਤੀਜੇ ਨੇ ਦੋਸਤੋ, ਠੀਕ ਹੈ ਦੋਸਤੋ। ਤੇ ਲਓ ਜੀ ਮਿੱਤਰੋ, ਤੇ ਆਹ ਦੇਖੋ ਜੀ ਸਾਰੇ ਖੜੇ ਨੇ, ਦੇਖੋ ਕਿਹੜਾ ਇਕੱਠ ਖੜਾ ਜੀ। ਚਲੋ ਜੀ ਹੁਣ ਮੈਂ ਵੀ ਚੱਲਦਾ ਕਿਉਂਕਿ ਮੈਂ ਲੇਟ ਹੋ ਜਾਊਂਗਾ, ਕਿਉਂਕਿ 8:30 ਹੋ ਗਏ। ਠੀਕ ਆ ਦੋਸਤੋ, ਮਿਲਦੇ ਆ ਫਿਰ ਆਪਾਂ ਤੁਹਾਨੂੰ ਨਾਭੇ ਜਾ ਕੇ, ਠੀਕ ਆ ਦੋਸਤੋ। ਲਓ ਜੀ ਮਿੱਤਰੋ, ਚਲੋ ਜੀ ਹੁਣ ਚੱਲਦੇ ਆਂ ਜੀ। ਅਸੀਂ ਨੇ ਸਾਰਾ ਆਪਣਾ ਪਿੰਡ ਆਪਣਾ ਸਾਰੇ ਘਰਾਂ ਘਰ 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 ਜਾ ਆਏ, ਸਰਪੰਚ ਦੀਆਂ ਵੋਟਾਂ ਮੰਗਿਆ ਏ। ਲਓ ਜੀ ਦੋਸਤੋ, ਕਰੋ ਤੁਸੀਂ ਮੰਦਿਰ ਦੇ ਦਰਸ਼ਨ। ਔਰ ਆ ਸਾਡੀ ਮਾੜੀ ਆ ਗਈ, ਤੁਹਾਨੂੰ ਪਤਾ ਹੀ ਆ। ਤੇ ਸਾਰੇ ਦੇਖੋ ਜੀ ਇਕੱਠ ਆਏ ਰਿਹਾ ਏ। ਚਲੋ ਜੀ ਹੁਣ ਮਿਲਦੇ ਆ ਤੁਹਾਨੂੰ ਕੱਲ ਨੂੰ, ਠੀਕ ਆ ਦੋਸਤੋ। ਨਾ ਘਰੇ ਜਾ ਕੇ ਮਿਲਾਂਗੇ ਹੁਣ ਤੁਹਾਨੂੰ, ਮੈਂ ਚੱਲਦਾ, ਮੈਂ ਲੇਟ ਹੋ ਜਾਊਂਗਾ। ਹੈਲੋ ਦੋਸਤੋ, ਲਓ ਜੀ ਘਰੇ ਪਹੁੰਚ ਗਏ ਅਸੀਂ। ਤੁਹਾਨੂੰ ਪਤਾ ਹੀ ਹੈ ਗਏ ਤੇ ਪਿੰਡ। ਤੇ ਲਓ ਜੀ ਸਾਡੇ ਡੋਸੇ ਬਣ ਰਹੇ ਨੇ, ਪਰ ਕੋਈ ਸਵਾਦ ਨਹੀਂ ਆ ਰਿਹਾ। ਪਤਾ ਕਿਉਂ? ਡੋਸੇ ਬਣਾਉਣ ਦਾ ਕੋਈ ਸਵਾਦ ਨਹੀਂ ਹੈਗਾ ਅੱਜ ਦੇ ਡੇਟ 'ਚ। ਸਭ ਨੂੰ ਪਤਾ ਹੈ, ਤੁਹਾਨੂੰ ਵੀ ਪਤਾ ਹੀ ਹੈ ਕਿ ਕਿੰਨੇ ਮੱਛਰ ਆ ਤੰਗ ਕਰ ਰਹੇ ਨੇ। ਲੋ ਦੋਸਤੋ, ਮੱਛਰ ਬਹੁਤ ਤੰਗ ਕਰ ਰਹੇ ਨੇ। ਦੇਖੋ ਜੀ, ਆਹ ਲਓ ਡੋਸਾ ਬਣ ਰਿਹਾ, ਦੇਖੋ ਜੀ। ਤੇ ਇੱਧਰ ਦੇਖੋ ਜੀ ਸਾਂਬਰ ਸੁੰਬਰ ਸਾਰਾ ਕੁਝ, ਡੋਸਾ ਇੱਧਰ ਦੇਖੋ ਜੀ ਤਿਆਰ ਹੋ ਰਿਹਾ ਡੋਸਾ। ਰਵੀਤਾ ਰਾਣੀ ਬਣਾ ਰਹੀ ਹੈ ਜੋ ਕਿ।
ਲਓ ਜੀ ਦੋਸਤੋ, ਡੋਸਾ ਦੇਖੋ ਤੁਸੀਂ। ਪਰ ਮੱਛਰੀ, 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 ਇਹਨੇ ਬਹੁਤ ਸਾਨੂੰ ਤੰਗ ਕਰਿਆ, ਸਾਰੇ ਆਪਣੇ ਪੰਜਾਬ ਨੂੰ ਤੰਗ ਕਰਿਆ ਹੋਇਆ ਇਹਨੇ ਮੱਛਰੀ ਨੇ। ਇੰਨੀ ਮੱਛਰੀ ਆ ਦੋਸਤੋ, ਇੰਨੀ ਮੱਛਰੀ ਹੈ, ਕੀ ਕਰੀਏ। ਇਹ ਮੱਛਰੇ ਮੱਛਰ ਅੱਖਾਂ 'ਚ ਪੈਂਦੇ ਨੇ, ਰੋਟੀਆਂ 'ਚ ਪੈਂਦੇ ਨੇ, ਮੂੰਹ 'ਚ ਪੈਂਦੇ ਨੇ, ਨੱਕ 'ਚ ਪੈਂਦੇ ਨੇ, ਸਾਰੇ ਕਿਤੇ ਮੱਛਰੀਆਂ ਮੱਛਰੀਆਂ ਨੇ। ਕੀ ਕਰੀਏ, ਸਾਡੇ ਡੋਸੇ ਵੀ ਸਾਡੇ, ਕੀ ਕਰੀਏ, ਸਾਨੂੰ ਬਹੁਤ ਔਖਾ ਦੋਸਤੋ। ਚਲੋ ਜੀ, ਬਲੌਗ ਅੱਜ ਬਹੁਤ ਲੰਮਾ ਬਣ ਜਾਊਗਾ ਤੇ ਚਲੋ ਜੀ, ਡੋਸਾ ਖਾ ਕੇ ਤੁਹਾਨੂੰ ਮਿਲਦੇ ਆ ਫਿਰ, ਠੀਕ ਆ ਦੋਸਤੋ, ਜਾਂ ਮਿਲਦੇ ਆ, ਠੀਕ ਆ ਦੋਸਤੋ। ਲਓ ਜੀ ਦੋਸਤੋ, ਖਾ ਰਹੇ ਹਾਂ ਅਸੀਂ, ਦੇਖੋ ਜੀ। ਮਯੰਕ ਰਾਣਾ ਸੁੱਤਾ ਪਿਆ ਏ, ਤਾਂ ਕਰਕੇ ਅਸੀਂ ਹੌਲੀ ਬੋਲ ਰਹੇ ਹਾਂ ਦੋਸਤੋ। ਲਓ ਜੀ, ਤੁਸੀਂ ਵੀ ਖਾਓ, ਅਸੀਂ ਵੀ ਖਾਵਾਂਗੇ, ਠੀਕ ਆ ਦੋਸਤੋ। ਖਾ ਕੇ ਮਿਲਦੇ ਹਾਂ, ਠੀਕ ਆ ਦੋਸਤੋ ਤੁਹਾਨੂੰ।